ਉਹ ਕਹਿੰਦੇ, ਚਾਚੀ ਬਾਹਰ ਆ ਜਾ, ਬਾਹਰ ਆ ਜਾ, ਦੂਜੀ ਛੱਤਾਂ ਦੇ ਉੱਤੇ ਗਿਰ ਗਿਆ। ਇਹ ਛੱਤ ਪਹਿਲਾਂ ਉਤਲੀ ਜਿਹੜੀ ਲੈਂਟਰ ਸੀ ਉਹ ਕਮਜ਼ੋਰ ਸੀ ਜੀ। ਉਹ ਸਾਡੀ ਛੱਤ ਹੈਗੀ ਬਾਲਿਆਂ ਵਾਲੀ।
ਮੈਂ ਦੁਕਾਨ ਤੇ ਵਗ ਗਿਆ ਆਪਣੀ ਤੇ, ਤੇ ਉਸ ਤੋਂ ਬਾਅਦ ਡੈਡੀ ਦਾ ਬਾਥਰੂਮ ਫਲੱਸ਼ ਨੂੰ ਨਿਕਲ ਗਏ, ਨਾਲ ਦੀਆਂ ਪਿੱਛੋਂ ਛੱਤਾਂ ਡਿੱਗ ਗਈਆਂ।
ਇਹ ਛੱਤ ਗਿਰੀ 5:30 ਵਜੇ ਸਵੇਰੇ ਤੇ ਉਹਨਾਂ ਦੀ ਡੈਥ ਹੋ ਗਈ।
ਇਹ ਬਾਊ ਜੀ, ਮੈਂ 5:30 ਉੱਠ ਕੇ ਲੈਟਰਿਨ ਵਗ ਗਿਆ, ਸਮਝ ਨਹੀਂ। ਉਸ ਤੋਂ ਬਾਅਦ ਲੈਟਰਿਨ ਦੇ ਵਿੱਚੋਂ ਆਵਾਜ਼ ਆਈ, ਉੱਤੇ ਮੇਰੀ ਉਹ ਭਾਈ ਦੀ ਨੂੰਹ ਰਹਿੰਦੀ ਆ, ਉਹ ਕਹਿੰਦੀ, ਚਾਚੀ ਬਾਹਰ ਆ ਜਾ, ਬਾਹਰ ਆ ਜਾ, ਦੂਜੀ ਛੱਤਾਂ ਦੇ ਉੱਤੇ ਗਿਰ ਗਿਆ। ਮੈਂ ਬਾਹਰ ਸੀ।
ਅੱਛਾ। ਕਿੰਨੇ ਜਣੇ ਪਰਿਵਾਰ ਦੇ ਵਿੱਚ ਹੋਏ ਸੀ?
ਦੋ ਅਸੀਂ ਸੀ ਬਸ, ਦੋ ਉੱਤੇ ਸੀ।
ਅੱਛਾ ਜੀ। ਜਿਹੜੇ ਮਤਲਬ ਕਿ ਬਾਕੀ ਜਿਹੜੇ ਪਰਿਵਾਰ ਆ ਉਹ ਸਹੀ ਸਲਾਮਤ ਨੇ?
ਉਹ ਮੇਰੀ ਜਿਹੜੀ ਭਾਈ ਦੀ ਨੂੰਹ ਆ, ਉਹ ਬੇਹੋਸ਼ ਪਈ ਆ।
ਅੱਛਾ ਜੀ।
ਉਹ ਅਟੈਕ ਹੋ ਗਿਆ, ਤੀਜਾ ਅਟੈਕ ਹੋ ਗਿਆ।
ਅੱਛਾ ਜੀ।
ਹਾਂ।
ਤੇ ਜਿਹੜੇ ਹੁਣ ਮਤਲਬ ਕਿ ਜਿਹੜੀ ਡੈਥ, ਇੱਕ ਦੀ ਡੈਥ ਹੋਈ ਹੈ, ਬਾਕੀ ਮਰੀਜ਼ ਠੀਕ ਨੇ?
ਹਾਂ, ਬਾਕੀ ਠੀਕ ਹੈ ਜੀ।
ਅੱਛਾ ਜੀ।
ਹਾਂ ਜੀ।
ਇਹ ਕੀ ਬਰਸਾਤ ਦੇ ਮੌਸਮ ਕਰਕੇ ਹੋਇਆ ਕਿ ਪਹਿਲਾਂ ਛੱਤ?
ਇਹ ਛੱਤ ਪਹਿਲਾਂ ਉਤਲੀ ਜਿਹੜੀ ਲੈਂਟਰ ਸੀ ਉਹ ਕਮਜ਼ੋਰ ਸੀ ਜੀ। ਉਹ ਸਾਡੀ ਛੱਤ ਹੈਗੀ ਬਾਲਿਆਂ ਵਾਲੀ, ਉਹ ਲੈਂਟਰ ਟੁੱਟਿਆ, ਸਾਡੀ ਛੱਤ ਤੇ ਗਿਰ ਗਈ, ਉਹ ਸਾਡੇ ਸਾਰੇ ਆ ਗਿਆ।
ਕਿਉਂਕਿ ਬਰਸਾਤ ਜ਼ਿਆਦਾ ਹੋਣ ਕਰਕੇ ਹੋ
ਬਸ, ਉਹ ਲੈਂਟਰ ਸਰੀਏ ਸੁਰ ਨਿਕਲੇ ਉਹਦੇ ਤੇ ਕਹਿੰਦੇ ਵੀ ਸਵੇਰੇ ਕਹਿੰਦੀ ਕਹਿ ਕੇ ਮੈਂ ਲੈਂਟਰ ਲਹਾ ਦੂੰਗੀ ਵੀ ਚੱਲ ਆਪਾਂ ਅੱਜ ਰਾਤ ਨੂੰ ਉੱਥੇ ਪੈ ਜਾਂਦੇ ਹਾਂ। ਮੈਂ ਬਾਹਰ ਆ ਗਿਆ, ਇਹ ਬਸ ਅੰਦਰ ਰਹਿ ਗਈ।
ਮੰਮੀ ਦਾ ਨਾਮ ਸੁਰਿੰਦਰ ਕੌਰ ਹੈ, ਡੈਡੀ ਦਾ ਨਾਮ ਰਾਮ ਸ਼ਰਨ।
ਅੱਛਾ, ਕੀ ਹੋਇਆ ਜੀ?
ਮੀਂਹ ਨੇ ਹੋਏ ਜੀ, ਛੱਤਾਂ ਕਮਜ਼ੋਰ ਸੀ ਉੱਪਰਲੀਆਂ, ਤੇ ਅੱਜ ਮੰਮੀ ਰਾਤ ਕਹਿ ਰਹੇ ਸੀ ਵੀ ਆਪਾਂ ਸਵੇਰੇ ਛੱਤਾਂ ਲਵਾਉਣੀਆਂ ਨੇ, ਵੀ ਆਪਾਂ ਖਤਰਾ ਆਪਾਂ ਨੂੰ ਛੱਤਾਂ ਥੱਲੇ। ਬਸ ਉਹੀ ਗੱਲ ਜੀ, ਮੈਂ ਦੁਕਾਨ ਤੇ ਵਗ ਗਿਆ ਆਪਣੀ ਤੇ, ਤੇ ਉਸ ਤੋਂ ਬਾਅਦ ਡੈਡੀ ਦਾ ਬਾਥਰੂਮ ਫਲੱਸ਼ ਨੂੰ ਨਿਕਲ ਗਏ, ਨਾਲ ਦੀਆਂ ਪਿੱਛੋਂ ਛੱਤਾਂ ਡਿੱਗ ਗਈਆਂ।
ਡੈਡੀ ਕੀ ਕੰਮ ਕਰਦੇ ਨੇ?
ਸਾਈਕਲਾਂ ਦੇ ਰਿਪੇਅਰ ਦਾ ਕੰਮ ਆਪਣਾ।
ਅੱਛਾ।
ਹਾਂਜੀ।
ਜਿਹੜੇ ਬਾਕੀ ਘਰਾਂ ਦੇ ਹੋਰ ਮੈਂਬਰ ਸੀ ਉਹ?
ਉਹ ਵੀ ਉੱਪਰ ਹੀ ਸੀ ਛੱਤ ਤੇ। ਉਹ ਦੋ ਕਮਰੇ ਪਏ ਹੋਏ ਨੇ, ਉਹ ਪਰਲੇ ਕਮਰੇ 'ਚ ਸੀ, ਜਿਹੜੀ ਛੱਤ ਡਿੱਗਣ ਵਾਲੀ ਸੀ ਉੱਥੇ ਨਹੀਂ ਹੈਗੇ ਸੀ ਉਹ।
ਅੱਛਾ ਜੀ। ਹੁਣ ਸਾਰੇ ਠੀਕ ਠਾਕ ਨੇ?
ਉਹ ਠੀਕ ਠਾਕ ਨੇ, ਥੋੜ੍ਹਾ ਜਿਹਾ ਉਹਨਾਂ ਨੂੰ ਉਹ ਹੋਇਆ, ਪ੍ਰੈਸ਼ਰ ਪੈ ਗਿਆ ਦਿਮਾਗ ਤੇ, ਫਿਰ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਨੇ।
ਅੱਛਾ।
ਉਹ ਵੀ ਉੱਪਰੋਂ ਗੁਸਲਖਾਨਾ ਤੋੜ ਕੇ ਨਾਲ ਫਿਰ ਉੱਧਰੋਂ ਲੈ ਕੇ ਪਰਲੇ ਪਾਸੋਂ ਕੱਢ ਕੇ ਲੈ ਗਏ। ਹਾਂਜੀ।
ਕੀ ਇਹ ਤੁਹਾਨੂੰ ਲੱਗਦਾ ਕਿ ਜਿਹੜੀ ਭਾਰੀ ਬਰਸਾਤ ਹੋਈ ਹੈ ਉਹਦੇ ਕਾਰਨ ਹੋਇਆ?
ਇਹ ਬਰਸਾਤ ਨਾਲ ਹੀ ਹੋਇਆ, ਪਹਿਲਾਂ ਤਾਂ ਕਦੀ ਹੋਇਆ ਨਹੀਂ।
ਕੀ ਨਾਮ ਹੈ ਜੀ?
ਮੇਰਾ ਬਿਨਾਂ ਰਾਣੀ।
ਇਹ ਜਿਹੜੇ ਤੁਹਾਡੇ ਗੁਆਂਢ ਚ ਹੋਇਆ, ਇਹ ਕੀ ਕਾਰਨ ਹੋਏ, ਕਦੋਂ ਹੋਏ?
ਇਹ ਛੱਤ ਗਿਰੀ 5:30 ਵਜੇ ਸਵੇਰੇ ਤੇ ਉਹਨਾਂ ਦੀ ਡੈਥ ਹੋ ਗਈ।
ਅੱਛਾ ਜੀ। ਕਿੰਨੇ ਜਣੇ ਇਹ 'ਚ ਜ਼ਖਮੀ ਹੋਏ ਜੀ?
ਇੱਕੋ ਹੀ ਹੋਇਆ।
ਅੱਛਾ, ਇੱਕ ਦੀ ਡੈਥ
ਜਿਹੜੀ ਡੈਥ ਹੋਈ ਆ ਉਹੀ ਜ਼ਖਮੀ, ਉਹੀ ਆ, ਮਤਲਬ ਬਿਮਾਰ ਉਹ, ਹਾਂ, ਉਹਦੀ ਡੈਥ ਹੋਈ ਹੈ ਇਕੱਲੀ ਦੀ।
ਅੱਛਾ, ਘਰ ਦੇ ਵਿੱਚ ਕਿੰਨੇ ਕੁ ਜਣੇ ਰਹਿੰਦੇ ਸੀਗੇ?
ਇਹ ਘਰ ਦੇ ਵਿੱਚ ਦੋ ਜਣੇ ਮੀਆਂ ਬੀਵੀ ਰਹਿੰਦੇ ਸੀਗੇ, ਇੱਕ ਕਹਿੰਦਾ ਜੇਠ ਰਹਿੰਦਾ ਹੈਗਾ।
ਅੱਛਾ ਜੀ।
ਤੇ ਉੱਪਰ ਰਹਿੰਦੇ ਨੇ ਚਾਰ ਜਣੇ, ਉੱਪਰ ਰਹਿੰਦੇ ਤਿੰਨ ਜਣੇ ਉੱਪਰ ਰਹਿੰਦੇ ਨੇ।
ਅੱਛਾ ਜੀ। ਉਹ ਜਿਹੜੇ ਬਾਕੀ ਰਹਿੰਦੇ ਸੀ ਉਹਨਾਂ ਦੇ ਹਾਲਾਤ ਕਿਵੇਂ?
ਉਹ ਠੀਕ ਨੇ ਹੁਣ, ਥੋੜ੍ਹਾ ਜਿਹਾ ਮਤਲਬ ਉਹ ਹੋ ਗਿਆ, ਬੇਹੋਸ਼ ਹੋ ਗਏ।
ਅੱਛਾ ਜੀ।
ਤੇ ਉਹ ਹਸਪਤਾਲ ਦਾਖਲ ਨੇ, ਆ ਜਾਣਗੇ।
ਅੱਛਾ।
ਹੁਣ ਲੇਡੀਜ਼ ਦੀ ਡੈਥ ਹੋ ਗਈ?
ਹਾਂਜੀ।
ਕੀ ਨਾਂ ਕੀ ਉਹਨਾਂ ਦਾ ਜੀ?
ਸੁਰਿੰਦਰ ਕੌਰ।